ਅਸੀਂ ਇਸ ਵੇਲੇ ਮੌਜੂਦ ਹਾਂ ਅਯੋਧਿਆ ਧਾਮ ਦੇ ਵਿੱਚ ਤੇ ਅਸੀਂ ਤੁਹਾਨੂੰ ਪਿੱਛੇ ਤੁਸੀਂ ਮੇਰੀ ਤਸਵੀਰ ਦੇਖ ਚੁੱਕੇ ਹੋਵੋਗੇ, ਇਹ ਨਦੀ ਹੈ ਸਰਯੂ ਨਦੀ। ਇਹ ਉਹ ਨਦੀ ਹੈ ਜੋ ਭਗਵਾਨ ਰਾਮ ਦੇ ਨਾਲ ਸਿੱਧਾ ਜੁੜਦੀ ਹੈ, ਯਾਨੀ ਕਿ ਇਸੇ ਨਦੀ ਦੇ ਵਿੱਚ ਆਪਣੇ ਜੋ ਆਖਰੀ ਕਹਿ ਸਕਦੇ ਹੋ ਵੈਂਕੁੰਠ ਧਾਮ ਜਾਣ ਦੇ ਲਈ ਭਗਵਾਨ ਰਾਮ ਚਲੇ ਗਏ ਸਨ ਤੇ ਜਦੋਂ ਭਗਵਾਨ ਰਾਮ ਇਸ ਨਦੀ ਦੇ ਵਿੱਚ ਗਏ, ਕਿਹਾ ਜਾਂਦਾ ਹੈ ਕਿ ਉਹਨਾਂ ਦੇ ਨਾਲ ਅਯੋਧਿਆ ਦੇ ਕੀਟ ਪਤੰਗੇ ਤੱਕ ਚਲੇ ਗਏ। ਜੀ ਹਾਂ, ਅਯੋਧਿਆ ਦੇ ਅੰਦਰ ਰਹਿਣ ਵਾਲੇ ਕੀਟ ਪਤੰਗਿਆਂ ਤੱਕ ਨੇ ਪ੍ਰਭੂ ਰਾਮ ਦੇ ਨਾਲ ਇਸ ਜਲ ਦੇ ਵਿੱਚ ਸਮਾਧੀ ਲੈ ਲਈ ਜਾਂ ਸਰਯੂ ਨਦੀ ਦੇ ਅੰਦਰ ਸਮਾਧੀ ਲੈ ਲਈ ਸੀ, ਵੈਕੁੰਠ ਧਾਮ ਚਲੇ ਗਏ ਸਨ। ਤਾਂ ਦੱਸਿਆ ਜਾਂਦਾ ਹੈ ਕਿ ਉਸ ਤੋਂ ਬਾਅਦ ਇਸ ਅਯੋਧਿਆ ਨਗਰੀ ਨੂੰ ਭਗਵਾਨ ਹਨੂਮਾਨ ਜੀ ਨੇ ਹਨੂਮਾਨ ਜੀ ਨੇ ਲਵ ਦੇ ਨਾਲ ਮਿਲ ਕੇ ਦੁਬਾਰਾ ਵਸਾਇਆ, ਯਾਨੀ ਕਿ ਲਵ ਤੇ ਕੁਸ਼ ਜੋ ਭਗਵਾਨ ਰਾਮ ਦੇ ਪੁੱਤਰ ਸਨ, ਉਹਨਾਂ ਵੱਲੋਂ ਇਸ ਨਗਰੀ ਨੂੰ ਦੁਬਾਰਾ ਵਸਾਇਆ ਗਿਆ। ਫਿਲਹਾਲ ਇਸ ਸਰਯੂ ਨਦੀ ਦਾ ਇਤਿਹਾਸ ਰਾਮਾਇਣ ਦੇ ਮੁਤਾਬਕ ਬਹੁਤ ਵੱਡੀ ਮਾਨਤਾ ਹੈ ਇਸ ਨਦੀ ਦੀ। ਇਸ ਬਾਰੇ ਦੱਸਿਆ ਜਾਂਦਾ ਹੈ ਕਿ ਰਾਜਾ ਦਸ਼ਰਥ ਜਦੋਂ ਸ਼ਿਕਾਰ ਲਈ ਨਿਕਲੇ ਸਨ, ਜੋ ਸ਼ਰਵਣ ਕੁਮਾਰ ਦੀ ਕਥਾ ਆਉਂਦੀ ਹੈ, ਇਸ ਸਰਯੂ ਨਦੀ ਦੇ ਕੰਢੇ ਦੇ ਉੱਤੇ ਹੀ ਕਿਧਰੇ ਉਹਨਾਂ ਦੇ ਵੱਲੋਂ ਜੋ ਸ਼ਰਵਣ ਕੁਮਾਰ ਦੇ ਉੱਤੇ ਉਹਨਾਂ ਦੇ ਬਾਣ ਲੱਗ ਜਾਂਦਾ ਹੈ, ਜੋ ਸ਼ਿਕਾਰ ਕਰਨ ਦੇ ਵੇਲੇ ਸ਼ਰਵਣ ਕੁਮਾਰ ਨੂੰ ਗਲਤੀ ਨਾਲ ਬਾਣ ਲੱਗ ਜਾਂਦਾ ਹੈ, ਉਹ ਵੀ ਇਸ ਨਦੀ ਦੇ ਕੰਢੇ ਦੇ ਉੱਤੇ ਹੀ ਪੂਰੀ ਘਟਨਾ ਵਾਪਰੀ, ਜਿਸ ਤੋਂ ਬਾਅਦ ਕਹਿ ਸਕਦੇ ਹੋ ਕਿ ਸ਼ਰਵਣ ਕੁਮਾਰ ਦੇ ਮਾਤਾ ਪਿਤਾ ਨੇ ਸ਼ਰਾਪ ਦਿੱਤਾ ਸੀ ਰਾਜਾ ਦਸ਼ਰਥ ਨੂੰ ਤੇ ਬਾਅਦ ਵਿੱਚ ਉਸੇ ਕਾਰਨ ਭਗਵਾਨ ਰਾਮ ਨੂੰ ਬਨਵਾਸ ਜਾਣਾ ਪਿਆ ਤੇ ਦਸ਼ਰਥ ਨੂੰ ਉਸ ਵਿਛੋੜੇ ਦੇ ਵਿੱਚ ਆਪਣੇ ਪ੍ਰਾਣ ਤਿਆਗਣੇ ਪੈ ਗਏ ਸਨ। ਪਰ ਫਿਲਹਾਲ ਇਹ ਤਸਵੀਰ ਉਸ ਸਰਯੂ ਨਦੀ ਦੀ ਹੈ ਜੋ ਪੁਰਾਣੀ ਕਥਾਵਾਂ ਦੇ ਮੁਤਾਬਕ, ਹਿੰਦੂ ਧਰਮ ਦੇ ਮੁਤਾਬਕ ਬਹੁਤ ਜ਼ਿਆਦਾ ਪਵਿੱਤਰ ਮੰਨੀ ਜਾਂਦੀ ਹੈ। ਇਸ ਨਦੀ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਕਹਾਣੀਆਂ, ਕਈ ਤਰ੍ਹਾਂ ਦੀਆਂ ਮਾਨਤਾਵਾਂ ਨੇ, ਪਰ ਇਸ ਨਦੀ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਸਾਢੇ ਤਿੰਨ ਸੌ ਕਿਲੋਮੀਟਰ ਲੰਬੀ ਇਹ ਨਦੀ ਹੈ। ਇਸ ਨੂੰ ਜੋ ਸਰਜੂ ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਇਸ ਨੂੰ ਸਰਜੂ ਕਿਹਾ ਜਾਂਦਾ ਹੈ, ਸਰਯੂ ਸਰਾਯੂ ਸਰਾਯੂ ਕਿਹਾ ਜਾਂਦਾ ਹੈ ਤੇ ਸਰਯੂ ਨਦੀ ਹੈ ਇਹ। ਫਿਲਹਾਲ ਇਸ ਦੇ ਬਾਰੇ ਦੱਸਿਆ ਜਾਂਦਾ ਕਿ ਉੱਤਰਾਖੰਡ ਸੂਬੇ ਤੋਂ ਇਹ ਨਿਕਲਦੀ ਹੈ। ਇਸ ਦਾ ਸਰੋਤਰ ਹੈ ਜੋ ਸਰੋਤਰ ਹੈ ਇਕਤਾਲੀ ਸੌ ਪੰਜਾਹ ਮੀਟਰ ਲੰਬਾ ਹੈ। ਫਿਲਹਾਲ ਇਸ ਦਾ ਸੰਸਕ੍ਰਿਤ ਭਾਸ਼ਾ ਤੋਂ ਇਸ ਦਾ ਨਾਮ ਲਿਆ ਗਿਆ। ਸਰਯੂ ਨਦੀ ਹਿਮਾਲਿਆ ਤੋਂ ਨਿਕਲ ਕੇ ਫਿਲਹਾਲ ਉੱਤਰ ਪ੍ਰਦੇਸ਼ ਦੇ ਉੱਤਰਾਖੰਡ ਸੂਬੇ ਤੱਕ ਵਹਿੰਦੀ ਹੈ। ਮਾਫ ਕਰਨਾ, ਹਿਮਾਲਿਆ ਤੋਂ ਨਿਕਲਦੀ ਹੈ ਤੇ ਉੱਤਰ ਪ੍ਰਦੇਸ਼ ਹੁੰਦੇ ਹੋਏ ਉੱਤਰਾਖੰਡ ਤੱਕ ਵਹਿੰਦੀ ਹੈ। ਫਿਲਹਾਲ ਗੰਗਾ ਦੇ ਨਾਲ ਜਿੰਨੀ ਇਸ ਨੂੰ ਮਾਨਤਾ ਮਿਲਦੀ ਹੈ, ਗੰਗਾ ਕਿਹਾ ਜਾਂਦਾ ਕਿ ਗੰਗਾ ਦੇ ਵਿੱਚ ਜੋ ਆਖਰੀ ਰਸਮਾਂ ਪੂਰੀਆਂ ਕੀਤੀਆਂ ਜਾਂਦੀਆਂ ਨੇ, ਉਦਾਂ ਹੀ ਉਨਾ ਹੀ ਪੁੰਨ ਗੰਗਾ ਨਹਾ ਕੇ ਜਿੰਨਾ ਮਿਲਦਾ, ਉਨਾ ਹੀ ਸਰਯੂ ਦੇ ਵਿੱਚ ਨਹਾ ਕੇ ਮਿਲਦਾ। ਤੁਸੀਂ ਵੇਖ ਸਕਦੇ ਹੋ ਪਿੱਛੇ ਮੇਰੇ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇਸ ਵੇਲੇ ਵੀ ਸਰਯੂ ਨਦੀ ਦੇ ਵਿੱਚ ਇਸ਼ਨਾਨ ਕਰ ਰਹੇ ਨੇ। ਆਪਣੇ ਜੋ ਕਹਿ ਸਕਦੇ ਹੋ ਕਿ ਧਰਮ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਮਾਨਤਾਵਾਂ ਨੇ, ਉਹਨਾਂ ਨੂੰ ਪੂਰਾ ਇੱਥੇ ਕੀਤਾ ਜਾ ਰਿਹਾ ਹੈ। ਕੋਈ ਇੱਥੇ ਪੂਜਾ ਪਾਠ ਕਰਦਾ ਹੋਇਆ ਨਜ਼ਰ ਆ ਰਿਹਾ, ਕੋਈ ਇਸ਼ਨਾਨ ਕਰਦਾ ਹੋਇਆ ਨਜ਼ਰ ਆ ਰਿਹਾ। ਫਿਲਹਾਲ ਇਹਨਾਂ ਤਸਵੀਰਾਂ ਨਾਲ ਤੁਹਾਨੂੰ ਫਿਰ ਇੱਕ ਵਾਰ ਤਸਵੀਰਾਂ ਮੌਕੇ ਦਿਖਾਉਂਦੇ ਹਾਂ, ਅੰਦਰਲੀਆਂ ਤਸਵੀਰਾਂ ਸਰਯੂ ਨਦੀ ਕੰਢੇ ਲੈ ਚੱਲਦੇ ਹਾਂ। ਤੁਸੀਂ ਵੇਖ ਸਕਦੇ ਹੋ ਤੇ ਨਿੱਕੇ ਨਿੱਕੇ ਮੰਦਿਰ ਬਣੇ ਹੋਏ ਨੇ। ਇੱਥੇ ਮਾਨਤਾ ਇਹ ਹੈ ਕਿ ਇਸੇ ਨਦੀ ਦੇ ਹੀ ਇਹੀ ਨਦੀ ਅਯੋਧਿਆ ਲਈ ਕਿਸੇ ਵੇਲੇ ਮੁੱਖ ਪਾਣੀ ਦਾ ਸਰੋਤ ਰਹੀ ਹੈ। ਇੱਥੇ ਜਿੱਥੇ ਸ਼ਰਧਾਲੂ ਇਸ਼ਨਾਨ ਕਰ ਰਹੇ ਨੇ, ਉੱਥੇ ਕਈਆਂ ਵੱਲੋਂ ਪੂਜਾ ਪਾਠ ਕੀਤਾ ਜਾ ਰਿਹਾ ਹੈ। ਇੱਕ ਸੰਭਾਵਿਤ ਕਹਿ ਸਕਦੇ ਹੋ ਇੱਕ ਸੂਚਨਾਤਮਕ ਮੰਦਿਰ ਬਣਿਆ ਹੋਇਆ। ਭਗਵਾਨ ਮੰਦਿਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਪਰ ਫਿਲਹਾਲ ਸ਼ਰਧਾਲੂਆਂ ਦੇ ਵੱਲੋਂ ਜੋ ਇੱਥੇ ਇਸ਼ਨਾਨ ਕੀਤਾ ਜਾ ਰਿਹਾ ਹੈ। ਗੰਗਾ ਜਿੰਨੀ ਪਵਿੱਤਰ ਨਦੀ ਮੰਨੀ ਜਾਂਦੀ ਹੈ ਸਰਯੂ ਨਦੀ। ਜਿੰਨਾ ਗੰਗਾ ਦੇ ਵਿੱਚ ਨਹਾਤਿਆਂ ਪੁੰਨ ਮਿਲਦਾ ਹੈ, ਕਹਿੰਦੇ ਓਨਾ ਹੀ ਪੁੰਨ ਇੱਥੇ ਤੁਸੀਂ ਸਰਯੂ ਨਦੀ ਦੇ ਵਿੱਚ ਇਸ਼ਨਾਨ ਕਰਕੇ ਹਾਸਲ ਕਰ ਸਕਦੇ ਹੋ। ਤਾਂ ਪਿਛਲੀ ਤਸਵੀਰ ਵੀ ਇੱਕ ਵਾਰ ਤੁਹਾਨੂੰ ਸਾਂਝੀ ਕਰ ਦਿੰਦੇ ਹਾਂ। ਇਹ ਕਿਸ਼ਤੀਆਂ ਇੱਥੇ ਪਈਆਂ ਨੇ, ਤੁਸੀਂ ਕਿਸ਼ਤੀ ਦੇ ਵਿੱਚ ਸਰਯੂ ਨਦੀ ਦੇ ਅੰਦਰ ਜਾ ਸਕਦੇ ਹੋ। ਤੁਹਾਨੂੰ ਕੁਝ ਰਕਮ ਥੋੜੀ ਅਦਾ ਕਰਨੀ ਪਵੇਗੀ, ਯਾਨੀ ਕਿ ਪੇਡ ਸਰਵਿਸ ਹੈ ਇੱਥੋਂ ਦੀ। ਪਰ ਫਿਲਹਾਲ ਇਹ ਤਸਵੀਰ ਦੇ ਨਾਲ ਦਿਖਾ ਦਈਏ ਕਿ ਪਿੱਛੇ ਮੰਦਿਰ ਬਣੇ ਹੋਏ ਨੇ। ਇਹਨਾਂ ਮੰਦਰਾਂ ਨਿੱਕੇ ਨਿੱਕੇ ਮੰਦਿਰ ਬਣਾ ਕੇ ਰੱਖੇ ਹੋਏ ਨੇ ਸਰਯੂ ਨਦੀ ਦੇ ਕੰਢੇ। ਜੇ ਕੋਈ ਪੂਜਾ ਪਾਠ ਕਰਨੀ ਚਾਹੁੰਦਾ ਹੈ ਤਾਂ ਉਹ ਇੱਥੇ ਆਪਣੇ ਆਪਣੇ ਅਰਾਧ ਨੂੰ, ਆਪਣੇ ਆਪ ਨੂੰ ਭਗਵਾਨ ਨੂੰ ਇੱਥੇ ਧਿਆ ਸਕਦਾ ਹੈ ਜਾਂ ਮਾਨਤਾ ਦੇ ਮੁਤਾਬਕ ਪੂਜਾ ਪਾਠ ਕਰ ਸਕਦਾ ਹੈ। ਇਸ ਨਦੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪੂਜਾ ਪਾਠ ਕਰਕੇ ਨਹਾ ਕੇ ਬੰਦੇ ਨਿਕਲ ਰਹੇ ਨੇ। ਫਿਲਹਾਲ ਇਹ ਤਸਵੀਰਾਂ ਬੇਹੱਦ ਅਹਿਮ ਨੇ। ਸਰਯੂ ਨਦੀ ਦਾ ਜਲ ਲਿਆ, ਹੱਥ ਦੇ ਵਿੱਚ ਹੀ ਜਲ ਲਿਆ ਤੇ ਭਗਵਾਨ ਸ਼ਿਵ ਨੂੰ ਇੱਥੇ ਅਰਪਿਤ ਕਰ ਦਿੱਤਾ ਗਿਆ। ਤੁਸੀਂ ਵੇਖ ਸਕਦੇ ਹੋ ਸਰਯੂ ਨਦੀ ਦੇ ਕੰਢੇ ਬਣੇ ਇਸ ਇਹਨਾਂ ਮੰਦਰਾਂ ਦੀ ਆਪੋ ਆਪਣੀ ਮਾਨਤਾ ਹੈ। ਫਿਲਹਾਲ ਇਹ ਤਸਵੀਰਾਂ ਬੇਹੱਦ ਅਹਿਮ ਕਹੀਆਂ ਜਾ ਸਕਦੀਆਂ ਨੇ। ਸਰਯੂ ਨਦੀ ਦੇ ਵਿੱਚ ਚੱਲਦੀਆਂ ਕਿਸ਼ਤੀਆਂ ਦੇ ਰਾਹੀਂ ਲੋਕਾਂ ਨੂੰ ਅੰਦਰ ਲਿਜਾ ਕੇ ਜੋ ਦੱਸਿਆ ਜਾ ਰਿਹਾ ਹੈ, ਫਿਲਹਾਲ ਸਰਯੂ ਨਦੀ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ ਜਾ ਰਿਹਾ ਹੈ। ਬੇਸ਼ੱਕ ਇਹ ਪੇਡ ਸਰਵਿਸ ਹੈ, ਪਰ ਇੱਥੇ ਕਹਿ ਸਕਦੇ ਹੋ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣਨ ਦੇ ਨਾਲ, ਦੁਬਾਰਾ ਬਣਨ ਦੇ ਨਾਲ ਇੱਕ ਵਾਰ ਫਿਰ ਤੋਂ ਕਿਹਾ ਜਾ ਰਿਹਾ ਹੈ ਕਿ ਦੁਬਾਰਾ ਇੱਥੇ ਸੈਲਾਨੀ ਦੁਬਾਰਾ ਆ ਸਕਦੇ ਨੇ। ਤੁਸੀਂ ਇੱਥੇ ਪਿੱਛੇ ਵੀ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਨੇ। ਪਿੱਛੇ ਟੈਂਪਰੇਰੀ ਹੱਟ ਬਣਾ ਦਿੱਤੀਆਂ ਗਈਆਂ ਤਾਂ ਜੋ ਪੁਲਿਸ ਵੀ ਇੱਥੇ ਧਿਆਨ ਰੱਖ ਸਕੇ। ਪੁਲਿਸ ਦੀ ਬਕਾਇਦਾ ਇੱਥੇ ਚੌਂਕੀ ਬਣਾਈ ਗਈ ਹੈ। ਇੱਥੇ ਪੁਲਿਸ ਜੋ ਕਹਿ ਸਕਦੇ ਹੋ ਕਿ ਸਰਯੂ ਨਦੀ ਦੇ ਕੰਢੇ ਤੈਨਾਤ ਕਰ ਦਿੱਤੀ ਗਈ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਜੇਕਰ ਪ੍ਰੋਬਲਮ ਵੀ ਆਉਂਦੀ ਹੈ ਤਾਂ ਉਸ ਨੂੰ ਤੁਰੰਤ ਹੱਲ ਕਰ ਲਿਆ ਜਾਵੇ। ਤਾਂ ਸਾਹਮਣੇ ਕਿਸ਼ਤੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਪੁਲਿਸ ਅਧਿਕਾਰੀ ਬੈਠੇ ਨਜ਼ਰ ਵੀ ਆ ਰਹੇ ਨੇ, ਪੁਲਿਸ ਅਧਿਕਾਰੀ ਬੈਠੇ ਨਜ਼ਰ ਆ ਰਹੇ ਨੇ। ਨਾ ਪੁਲਿਸ ਅਧਿਕਾਰੀਆਂ ਦੇ ਵੱਲੋਂ ਫਿਰ ਸਿੰਪਲ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਦੇ ਲਈ ਇਹਨਾਂ ਨੂੰ ਇੱਥੇ ਤੈਨਾਤ ਕੀਤਾ ਗਿਆ। ਫਿਲਹਾਲ ਇਹਨਾਂ ਤਸਵੀਰਾਂ ਨਾਲ ਤੁਹਾਨੂੰ ਅੰਦਰ ਲੈ ਚੱਲਦੇ ਆ, ਨਦੀ ਦੇ ਅੰਦਰ ਲੈ ਕੇ ਚੱਲਾਂਗੇ, ਜਿੱਥੇ ਇਹਨਾਂ ਪੁਲਿਸ ਵਾਲਿਆਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉੱਥੇ ਲੋਕਾਂ ਨੂੰ ਆਪਣੇ ਆਪਣੇ ਹਿਸਾਬ ਦੇ ਨਾਲ ਪੂਜਾ ਪਾਠ ਕੀਤਾ ਜਾ ਰਿਹਾ ਸਰਯੂ ਨਦੀ ਦੇ ਕੰਢੇ ਦੇ ਉੱਤੇ। ਫਿਲਹਾਲ ਤਸਵੀਰਾਂ ਤੁਹਾਡੀ ਸਕਰੀਨ ਤੇ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਨਾਲ ਦੱਸ ਦਈਏ ਕਿ ਸਰਯੂ ਨਦੀ ਦਾ ਇਹ ਉਹ ਕੰਢਾ ਹੈ ਜਿੱਥੇ ਕਿ ਭਗਵਾਨ ਰਾਮ ਜਾਂਦੇ ਹੋਏ ਵੈਕੁੰਠ ਧਾਮ ਇਸ ਨਦੀ ਤੋਂ ਗਏ ਸਨ। ਫਿਲਹਾਲ ਤਾਂ ਮੇਰੇ ਨਾਲ ਤਾਂ ਮੇਰੇ ਨਾਲ ਇੱਥੇ ਮੌਜੂਦ ਨੇ, ਤੁਸੀਂ ਪੁਲਿਸ ਮਹਿਕਮੇ ਤੋਂ ਜੀ? ਕੱਟ ਮਾਰ ਲਈ ਇੱਕ ਵਾਰੀ। ਤਾਂ ਸਰਯੂ ਨਦੀ ਦੇ ਅਸੀਂ ਕੰਢੇ ਤੇ ਮੌਜੂਦ ਹਾਂ, ਜਿੱਥੇ ਪੁਲਿਸ ਵਾਲਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉੱਥੇ ਹੀ ਅਸੀਂ ਕਿਸ਼ਤੀ ਵਾਲਿਆਂ ਨਾਲ ਗੱਲਬਾਤ ਕਰਦੇ ਹਾਂ।
ਕਿਸ਼ਤੀ ਤੇ ਤੁਹਾਨੂੰ ਲੈ ਚੱਲਦੇ ਹਾਂ ਅੰਦਰ, ਅ, ਗੱਲਬਾਤ ਕਰਦੇ ਇਹਨਾਂ ਦੇ ਨਾਲ। ਅ, ਸਰ, ਦੱਸੋਗੇ ਕਿ ਕੀ ਚਾਰजेस ਕਰਦੇ ਹੋ ਤੇ ਕਿੰਨਾ ਤੁਸੀਂ ਇੱਥੇ ਕਿੱਦਾਂ ਪਰਯਟਕਾਂ ਨੂੰ ਘੁਮਾ ਰਹੇ ਹੋ?
हम पर्यटकों को घुमाते हैं साठ रुपये प्रति व्यक्ति।
जी।
एक एक नाव पर दस लोग को बैठाते हैं।
जी।
लक्ष्मण घाट है, आरती घाट है, लक्ष्मण किला, इतना घुमा के लाते हैं। सारे घाट पे पानी नहीं है, इसलिए इतना हम लोग बोटिंग कराते हैं।
यानी कि लक्ष्मण घाट और कौन कौन सा घाट बताया?
आरती आरती घाट, जहाँ आरती होती है, जहाँ दीपोत्सव हुआ था वो घाट है, लक्ष्मण घाट है, लक्ष्मण किला।
जी। जी। दीपोत्सव हुआ था जब राम राम जी वापस आए थे अयोध्या, तब का दीपोत्सव है?
हाँ, वही दीपोत्सव को लेकर यहाँ दीपोत्सव मनाया जाता है।
जी।
जी।
तो जो दूसरा आप बता रहे हो लक्ष्मण घाट का क्या इतिहास है, उसके बारे में जब बता दो।
लक्ष्मण जी वहाँ पर जल समाधि लिए थे लक्ष्मण घाट पे, इसलिए वो वहाँ ये घाट प्रसिद्ध है।
जी। जो लक्ष्मण घाट इसलिए प्रसिद्ध है। और तीसरा घाट कौन सा बताया आपने?
जी जी। लक्ष्मण किला है।
लक्ष्मण किला है। तो उनके सभी के आप दर्शन करवाते हो अंदर सरयू में?
उस नाव से हम अपने नाव से ले जाकर मंदिर का नमस्कार करवा के ले आते हैं।
जी।
नाव से ही नमस्कार करवाते हैं।
जी, तो कितनी दूरी पे है यहाँ से?
यहाँ से लगभग एक किलोमीटर पड़ेगा।
एक किलोमीटर पड़ेगा यहाँ से। ठीक है जी। तो ये आपको बता रहे हैं कि अयोध्या में अगर आप आए हैं, सरयू नदी के किनारे जा रहे हैं, ਤਾਂ ਇਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਦੱਸ ਦਿੱਤਾ ਗਿਆ ਕਿ ਤੁਸੀਂ ਜੇਕਰ ਅਯੋਧਿਆ ਆਏ ਹੋ, ਸਰਯੂ ਨਦੀ ਦੇ ਕੰਢੇ ਪਹੁੰਚੇ ਹੋ, ਤਾਂ ਇਸ ਸਰਯੂ ਨਦੀ ਦਾ ਲਾਭ ਲੈਣਾ ਨਾ ਭੁੱਲਿਓ। ਇਸ ਬੋਟਿੰਗ ਦੇ ਰਾਹੀਂ ਤੁਸੀਂ ਜਿੱਥੇ ਲਕਸ਼ਮਣ ਘਾਟ ਦਾ ਅ, ਦੀਦਾਰ ਕਰ ਸਕਦੇ ਹੋ, ਉੱਥੇ ਦੀਪੋਤਸਵ ਜਿੱਥੇ ਕੀਤਾ ਗਿਆ, ਯਾਨੀ ਕਿ ਦੀਵੇ ਜਿੱਥੇ ਜਗਾਏ ਜਗਾਏ ਗਏ ਸੀ ਭਗਵਾਨ ਰਾਮ ਦੇ ਅਯੋਧਿਆ ਵਾਪਸੀ ਤੇ, ਜਿੱਥੇ ਪੂਰੀ ਅਯੋਧਿਆ ਜਗਮਗਾਈ ਸੀ, ਉਸ ਘਾਟ ਦੇ ਦਰਸ਼ਨ ਕਰਾਏ ਜਾਂਦੇ ਨੇ। ਫਿਲਹਾਲ ਵੱਖ-ਵੱਖ ਘਾਟਾਂ ਦੇ ਨਾਲੋਂ ਦਰਸ਼ਨ ਕਰਾ ਕੇ ਵਾਪਸ ਸ਼ਰਧਾਲੂਆਂ ਨੂੰ ਇੱਥੇ ਲਿਆ ਦਿੱਤਾ ਜਾਂਦਾ। ਮਿਨੀਮਮ ਦੀ ਫੀਸ ਜ਼ਰੂਰ ਲਈ ਜਾ ਰਹੀ ਹੈ, ਪਰ ਕ- ਕਹਿ ਸਕਦੇ ਹੋ ਕਿ ਟੂਰਿਜ਼ਮ ਨੂੰ ਉਤਸ਼ਾਹਿਤ ਕਰਨ ਦੇ ਲਈ ਬੇਸ਼ੱਕ ਇਹ ਸਾਰਾ ਜੋ ਕਹਿ ਸਕਦੇ ਹੋ ਕਿ ਇਹਨਾਂ ਵੱਲੋਂ ਪ੍ਰਬੰਧ ਕੀਤੇ ਜਾ ਰਹੇ ਨੇ। ਇੱਥੇ ਪ੍ਰਬੰਧਾਂ ਦੇ ਵਿਚਾਲੇ ਫਿਲਹਾਲ LIVE ਤਸਵੀਰਾਂ ਤੁਹਾਨੂੰ ਸਰਯੂ ਨਦੀ ਦੀਆਂ ਦਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿਸ਼ਤੀਆਂ ਹੀ ਕਿਸ਼ਤੀਆਂ ਪਿੱਛੇ ਤੱਕ ਭਰੀਆਂ ਪਈਆਂ ਨੇ। ਲੋਕ ਨਹਾ ਰਹੇ ਨੇ, ਆਪਣੇ ਆਪਣੇ ਹਿਸਾਬ ਦੇ ਨਾਲ ਪੂਜਾ ਪਾਠ ਕਰ ਰਹੇ ਨੇ। ਸਰਯੂ ਨਦੀ ਕੰਢੇ ਦੇ ਉੱਤੇ ਹਰ ਇੱਕ ਉਹ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਇੱਕ ਧਾਰਮਿਕ ਥਾਂ ਦੇ ਉੱਤੇ ਪਹੁੰਚ ਕੇ ਅਕਸਰ ਭਗਤ ਨੂੰ ਕਰਦੇ ਵੇਖਿਆ ਜਾ ਸਕਦਾ ਹੈ। ਪਰ ਫਿਲਹਾਲ ਇਸ ਤਸਵੀਰ ਦੇ ਉੱਤੇ ਜੇਕਰ ਤੁਸੀਂ ਸਰਯੂ ਨਦੀ ਕੰਢੇ ਨਹੀਂ ਪਹੁੰਚ ਪਾਏ ਹੋ, ਅਯੋਧਿਆ ਨਹੀਂ ਆ ਪਾਏ ਹੋ, ਤਾਂ ਅਸੀਂ ਤੁਹਾਨੂੰ ਹਰ ਅਪਡੇਟ ਦੇ ਰਹੇ ਹਾਂ। ਤੁਹਾਡਾ ਹਜੇ ਵੀ ਕੋਈ ਸਵਾਲ ਹੈ, ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਆਪਣੀ ਹਾਜ਼ਰੀ ਜੈ ਸ਼੍ਰੀ ਰਾਮ ਕਹਿ ਕੇ ਜ਼ਰੂਰ ਲਗਵਾ ਸਕਦੇ ਹੋ। ਇਸ ਵੇਲੇ ਬਹੁਤ ਅਹਿਮ ਇਹ ਤਸਵੀਰ ਹੈ, ਪਰ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਹੋਰ ਅਪਡੇਟਸ ਲਈ ਵੇਖਦੇ ਰਹੋ jagbani ਟੀਵੀ। ਕੈਮਰਾਮੈਨ।